ਅੱਜ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ ਰਲ ਕੇ ਜਿਹੜੀ ਰੋਗੀ ਕਲਿਆਣ ਸਮਿਤੀ ਦੀ ਜਿਹੜੀ ਮੀਟਿੰਗ ਹੈ, ਉਹਦੇ ਲਈ ਮੈਂ ਸਪੈਸ਼ਲੀ ਆਇਆ ਔਰ ਇਹ ਗੱਲ ਮਹਿਸੂਸ ਕਰਦਾ ਵੀ ਸਾਡੇ ਜਿਹੜੀ ਸਿਵਲ ਹਸਪੀਟਲ ਦਾ ਹੈ, ਇਹਨਾਂ ਦੀ ਜਿਹੜੀਆਂ ਸਰਵਿਸਿਜ਼ ਇਹਨੂੰ ਹੋਰ ਬਿਹਤਰ ਕਰਨ ਦੀ ਲਗਾਤਾਰ ਲੋੜ ਰਹਿੰਦੀ ਹੈ। ਔਰ ਇਹਦੇ ਵਿੱਚ ਜਿਹੜੀ ਇਹਨਾਂ ਨੇ ਆਪਣੀਆਂ ਡਿਮਾਂਡਸ ਹਸਪੀਟਲ ਨੇ ਰੱਖੀਆਂ ਹੈਗੀਆਂ, ਉਹਦੇ ਲਈ ਕੁਝ CSR ਦੇ ਵਿੱਚ ਉਹਨਾਂ ਨੇ ਪ੍ਰੋਵੀਜ਼ਨ ਮੰਗੇ ਆ ਔਰ ਉਹ ਹੋਣੇ ਵੀ ਚਾਹੀਦੇ ਜਲਦੀ ਤੋਂ ਜਲਦੀ। ਔਰ ਮੈਂ ਵੀ ਕੋਸ਼ਿਸ਼ ਕਰਾਂਗਾ, ਡਿਪਟੀ ਕਮਿਸ਼ਨਰ ਸਾਹਿਬ ਕੋਲ, ਜੀਏ ਸਾਹਿਬ ਇੱਥੇ ਖੜ੍ਹੇ ਆ, ਇਹ ਡੈਫੀਨੇਟਲੀ ਆ ਉਹਨਾਂ ਨੂੰ ਐਡਮਿਨਿਸਟ੍ਰੇਸ਼ਨ ਕਰੇਗੀ ਇਹਦੇ ਲਈ ਕੋਸ਼ਿਸ਼। ਔਰ ਮੈਂ ਲੋਕਾਂ ਨੂੰ ਵੀ ਆਸ਼ਵਾਸਨ ਦੇਣਾ ਚਾਹੁੰਦਾ ਕਿ ਸਿਵਲ ਹਸਪੀਟਲ ਜਿਹੜਾ ਬਿਹਤਰ ਕੰਮ ਕਰ ਰਿਹਾ। ਹੋ ਸਕਦਾ ਕੁਛ ਨਾ ਕੁਛ ਚੀਜ਼ਾਂ ਤੱਕ ਸਾਡੀ ਅਸੀਂ ਐਡੀਸ਼ਨਲ ਕਰਨ ਦੀ ਕੋਸ਼ਿਸ਼ ਕਰ ਰਹੀ ਸਰਕਾਰ, ਪਰ ਕਿਉਂਕਿ ਉਹ ਲੰਬੇ ਅਰਸੇ ਤੋਂ ਪੈਂਡਿੰਗ ਪਈਆਂ ਸੀ, ਉਹਨਾਂ ਨੂੰ ਟਾਈਮ ਵੀ ਲੱਗ ਰਿਹਾ। 50 ਬੈੱਡ ਦਾ ਨਵਾਂ ਹਸਪੀਟਲ ਵੀ ਉੱਥੇ ਇਨਫਰਾਸਟ੍ਰਕਚਰ ਬਣ ਰਿਹਾ, ਉਹਦੇ ਨਾਲ ਵੀ ਕਾਫੀ ਸੁਧਾਰ ਹੋਏਗਾ। ਔਰ ਟਰਾਮਾ ਸੈਂਟਰ ਵੀ ਗਵਰਨਮੈਂਟ ਦੀ ਕੋਸ਼ਿਸ਼ ਹੈ ਵੀ ਹਰੇਕ ਜ਼ਿਲ੍ਹਾ ਲੈਵਲ ਤੇ ਜ਼ਰੂਰ ਹੋਣਾ ਚਾਹੀਦਾ, ਉਹਦੇ ਲਈ ਵੀ ਕੋਸ਼ਿਸ਼ ਕਰ ਰਹੇ ਆ। ਔਰ ਜਿੱਦਾਂ ਕਿ ਜਿਹੜਾ ਇੱਕ ਰੂਟੀਨ ਦੇ ਵਿੱਚ ਆਪਾਂ ਇਹਨਾਂ ਨੇ ਡਾਇਲਿਸਿਸ ਦਾ ਜਿਹੜਾ ਬੜਾ ਇੰਪੋਰਟੈਂਟ ਹੁੰਦਾ। ਔਰ ਮੈਂ ਲਗਾਤਾਰ ਜਦੋਂ ਅਸੀਂ ਲੋਕਾਂ ਕੋਲ ਜਾਈਦਾ ਔਰ ਲੋਕ ਸਾਡੇ ਕੋਲ ਡਿਮਾਂਡ ਕਰਦੇ ਆ ਵੀ ਸਾਡੀ ਹੈਲਪ ਕਰੋ ਜੀ, ਫਾਈਨੈਂਸ਼ੀਅਲੀ ਹੈਲਪ ਕਰਾਓ, ਕਿਤੋਂ ਕਰਾਓ, ਆਪਣੇ ਕੋਲੋਂ ਕਰੋ, ਵੀ ਅਸੀਂ ਡਾਇਲਿਸਿਸ ਕਰਾਉਣਾ, ਸਾਡਾ ਖਰਚਾ ਨਹੀਂ ਚੱਲ ਰਿਹਾ। ਮੈਂ ਦੋ ਚਾਰ ਪੇਸ਼ੈਂਟ ਨੂੰ ਭੇਜੇ ਵੀ ਇਹਨਾਂ ਕੋਲ ਔਰ ਮੈਂ ਸਪੈਸੀਫਾਈ ਤੌਰ ਤੇ ਫੋਨ ਕੀਤਾ ਇਹਨਾਂ ਨੂੰ ਵੀ ਆਪਾਂ ਇਹਨਾਂ ਨੂੰ ਪੇਸ਼ੈਂਟ ਨੂੰ ਅਟੈਂਡ ਕਰੀਏ, ਇਹਨਾਂ ਦੇ ਇਦਾਂ ਦੇ ਹਾਲਾਤ ਨਹੀਂ ਵੀ ਕਦੇ ਜਾ ਕੇ ਕਿਤੇ ਹਸਪੀਟਲ 'ਚ ਕਰਾਉਣ, ਪ੍ਰਾਈਵੇਟ 'ਚ ਜਾ ਕੇ। ਸੋ ਮੈਨੂੰ ਲੱਗਦਾ ਇਹਦੇ ਵਿੱਚ ਅਸੀਂ ਜਲਦੀ ਹੋਰ ਇੰਪਰੂਵਮੈਂਟ ਕਰਾਂਗੇ। ਸੋ ਮੈਂ ਧੰਨਵਾਦ ਕਰਦਾ ਔਰ ਡਾਕਟਰਸ ਨੂੰ ਵੀ ਇਹੀ ਕਹਿਣਾ ਵੀ ਆਪਾਂ ਵੱਧ ਤੋਂ ਵੱਧ, ਕਿਉਂਕਿ ਇਹਨਾਂ ਨੂੰ ਵੀ ਇਹ ਬੜਾ ਵੱਡੀ ਪਰਮਾਤਮਾ ਨੇ ਕਿਰਪਾ ਕੀਤੀ ਹੁੰਦੀ ਤਾਂ ਬੰਦਾ ਡਾਕਟਰਸ ਦਾ ਜੌਬ ਕਰਦਾ, ਕਈ ਜਨਮਾਂ ਤੱਕ ਉਹਦਾ ਉਹਨਾਂ ਨੂੰ, ਇਹਨੂੰ ਕਹਿੰਦੇ ਨੇ ਪੁੰਨ ਦਾ ਫਲ ਮਿਲਦਾ। ਸਾਡੇ ਤਾਂ ਆਈਡੀਓਲੋਜੀ ਹੈ ਧਰਮ ਦੀ ਇਹ। ਸੋ ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਨੂੰ, ਜੈ ਹਿੰਦ ਕਹਿੰਦਾ।